ਮੁਸ਼ਕ ਸੀ। ਮੇਰੀ ਆਂਟੀਆਂ ਕਹਿੰਦੀ ਆਪਾਂ ਨਹੀਂ ਸਾਫ਼ ਕਰਨਾ, ਕਿ ਉਹ ਕਹਿੰਦੇ ਸ਼ਰਾਬ ਦੀ ਮੁਸ਼ਕ ਆਉਂਦੀ ਹੈ। ਫਿਰ ਮੈਂ ਫਿਰ ਘਰ ਘਰ ਜਾ ਕੇ ਜਿਹਨਾਂ ਦੇ ਫਿਰ ਇੱਥੇ school ਸਿੱਧਾ ਆਉਂਦੇ ਰਹੇ। ਇੱਕ ਦਿਨ ਇੱਥੇ ਆਇਆ, ਪਤਾ ਨਹੀਂ ਕੌਣ ਸੀਗਾ, ਬੱਚਿਆਂ ਨੂੰ ਕਹਿੰਦਾ, ਮੈਡਮ ਨੂੰ ਕਹੋ ਮੇਰੀ ਗੱਲ ਸੁਣੇ। ਮੈਂ ਕਿਹਾ ਤੂੰ ਇੱਥੇ ਦੱਸ, ਮੈਂ ਇੱਥੇ ਖੜੀ ਸੀ। ਮੈਂ ਕਿਹਾ ਤੂੰ ਇੱਥੇ ਦੱਸ ਜਿਹੜੀ ਗੱਲ ਦੱਸਣੀ ਹੈ। ਮੈਂ ਕਿਹਾ ਮੈਂ ਤੇਰੇ ਵੱਲ ਕਿਉਂ ਆਵਾਂ? ਪਹਿਲੇ ਬੜਾ ਖੁੱਲ੍ਹਾ ਸੀਗਾ, ਇੱਥੇ ਕੁਛ ਨਹੀਂ ਬਣਿਆ ਹੋਇਆ ਸੀ, ਜੰਗਲ ਸੀਗਾ school. ਤੇ ਮੈਨੂੰ ਆ ਕੇ ਕਹਿੰਦਾ ਕਿ ਮੈਂ ਇੱਥੇ ਲੁੱਕ ਜਾ। ਮੈਂ ਕਿਹਾ ਕਿ ਕਿਉਂ, ਕੀ ਕਾਂਡ ਕਰ ਗਿਆ? ਕਹਿੰਦਾ ਮੇਰੇ ਪਿੱਛੇ ਪੁਲਿਸ ਲੱਗੀ ਹੋਈ ਆ ਔਰ ਇਸ ਲਈ ਮੈਂ ਇੱਥੇ ਲੁੱਕ ਜਾ। ਮੈਂ ਕਿਹਾ ਤੂੰ ਸਰਕਾਰੀ ਦਫ਼ਤਰ 'ਚ ਆ ਕੇ ਤੇ ਮੈਂ ਕਿਹਾ ਤੂੰ ਲੁਕਣ ਦੀ ਗੱਲ ਕਰਦਾ ਪਿਆ। ਮੈਂ ਕਿਹਾ ਤੂੰ ਨਿਕਲਦਾ ਨਹੀਂ ਤੇ ਮੈਂ ਪੁਲਿਸ ਨੂੰ ਫੋਨ ਕਰਨਾ। ਫਿਰ ਉਹ ਮੈਨੂੰ ਨਹੀਂ ਪਤਾ ਸਰ ਕਿੱਧਰੋਂ ਆਇਆ ਤੇ ਕਿੱਧਰ ਚਲਾ ਗਿਆ।
ਤਾਂ ਪੰਜਾਬ ਦੇ ਵਿੱਚ ਲੁੱਟਾਂ ਖੋਹਾਂ ਤੇ ਚੋਰੀ ਦੀਆਂ ਵਾਰਦਾਤਾਂ ਲਗਾਤਾਰ ਵੱਧਦੀਆਂ ਜਾ ਰਹੀਆਂ ਨੇ। ਦੱਸ ਦਈਏ ਕਿ ਆਏ ਦਿਨ ਚੋਰਾਂ ਤੇ ਲੁਟੇਰਿਆਂ ਦੇ ਵੱਲੋਂ ਬੇਖੌਫ ਹੋ ਕੇ ਇਹਨਾਂ ਵਾਰਦਾਤਾਂ ਨੂੰ ਅੰਜਾਮ ਦਿੱਤਾ ਜਾਂਦਾ ਹੈ। ਹਾਲਾਂਕਿ ਪੁਲਿਸ ਦੇ ਵੱਲੋਂ ਸਖਤੀ ਕੀਤੀ ਜਾਂਦੀ ਹੈ, ਲੇਕਿਨ ਇਸ ਦੇ ਬਾਵਜੂਦ ਵੀ ਅਜਿਹੇ ਮਾਮਲੇ ਸਾਹਮਣੇ ਆ ਰਹੇ ਨੇ। school ਨੂੰ ਅਸੀਂ ਵਿੱਦਿਆ ਦਾ ਮੰਦਰ ਕਹਿੰਦੇ ਆ, ਤੇ ਕੀ ਹੋਵੇਗਾ ਜਦੋਂ ਵਿੱਦਿਆ ਦੇ ਮੰਦਰ ਦੇ ਵਿੱਚੋਂ ਹੀ ਚੋਰੀ ਹੋ ਜਾਵੇ? ਜੀ ਹਾਂ, ਅਜਿਹਾ ਹੀ ਇੱਕ ਮਾਮਲਾ ਗੁਰਦਾਸਪੁਰ ਤੋਂ ਸਾਹਮਣੇ ਆ ਰਿਹਾ ਹੈ, ਜਿੱਥੇ ਕਿ school ਦੇ ਵਿੱਚ ਕਿਚਨ ਦਾ ਤਾਲਾ ਤੋੜ ਕੇ ਉਸ ਦੇ ਅੰਦਰ ਪਿਆ ਮਿਡ ਡੇ ਮੀਲ ਦਾ ਜੋ ਸਮਾਨ ਹੈ ਉਹ ਚੋਰੀ ਕਰ ਲਿਆ ਜਾਂਦਾ। ਇਸ ਤੋਂ ਨਾਲ ਹੀ ਗੈਸ ਸਿਲੰਡਰ ਵੀ ਜਿਹੜਾ ਚੋਰੀ ਕਰ ਲਿਆ ਜਾਂਦਾ ਔਰ ਚੋਰਾਂ ਦੇ ਵੱਲੋਂ CCTV ਕੈਮਰੇ ਵੀ ਜਿਹੜਾ ਕਿ ਚੋਰੀ ਕਰ ਲਏ ਜਾਂਦੇ ਨੇ ਔਰ ਇਸ ਤੋਂ ਬਾਅਦ ਉਹ ਉੱਥੋਂ ਰਫੂ ਚੱਕਰ ਹੋ ਜਾਂਦੇ ਨੇ। ਤਾਂ ਪੁਲਿਸ ਚੌਂਕੀ ਧਰਮਕੋਟ ਰੰਧਾਵਾ ਦੇ ਪਿੰਡ ਮਨਸੂਰਕੇ ਦੇ ਸਰਕਾਰੀ ਪ੍ਰਾਇਮਰੀ school ਵਿੱਚੋਂ ਬੀਤੀ ਰਾਤ school ਦੇ ਵਿੱਚ ਪਿਆ ਮਿਡ ਡੇ ਰਾਸ਼ਨ, ਆਟਾ, ਚੌਲ, ਦਾਲਾਂ ਤੇ ਹੋਰ ਕੀਮਤੀ ਸਮਾਨ ਚੋਰੀ ਹੋਣ ਦਾ ਮਾਮਲਾ ਸਾਹਮਣੇ ਆਇਆ ਹੈ। ਚੋਰ school ਦੇ ਵਿੱਚ ਲੱਗੇ CCTV ਕੈਮਰੇ ਅਤੇ DVR ਵੀ ਨਾਲ ਲੈ ਗਏ। ਇਸ ਸੰਬੰਧੀ ਜਾਣਕਾਰੀ ਦਿੰਦੇ ਹੋਏ school ਦੀ ਇੰਚਾਰਜ ਰੰਜਨਦੀਪ ਕੌਰ ਨੇ ਦੱਸਿਆ ਕਿ ਅੱਜ ਜਦੋਂ ਉਹਨਾਂ school ਆਣ ਕੇ ਦੇਖਿਆ ਤਾਂ school ਦੀ ਕਿਚਨ ਦਾ ਤਾਲਾ ਟੁੱਟਿਆ ਹੋਇਆ ਸੀ ਤੇ ਅੰਦਰੋਂ ਬੱਚਿਆਂ ਨੂੰ ਦਿੱਤਾ ਜਾਂਦਾ ਮਿਡ ਡੇ ਮੀਲ ਦਾ ਸਮਾਨ, ਆਟਾ, ਚੌਲ, ਦਾਲਾਂ, ਗੈਸ ਸਿਲੰਡਰ, ਚੁੱਲ੍ਹਾ ਅਤੇ school ਦੇ ਵਿੱਚ ਲੱਗੇ CCTV ਕੈਮਰੇ ਅਤੇ DVR ਚੋਰੀ ਜਿਹੜੇ ਨੇ ਹੋ ਗਏ ਨੇ। ਦੱਸ ਦਈਏ ਕਿ ਇਸ ਸਬੰਧ ਦੇ ਵਿੱਚ ਪੁਲਿਸ ਚੌਂਕੀ ਧਰਮਕੋਟ ਰੰਧਾਵਾ ਦੇ ਵਿੱਚ ਇੱਕ ਲਿਖਤੀ ਸ਼ਿਕਾਇਤ ਪੁਲਿਸ ਜਿਹੜਾ ਕਿ ਸਟਾਫ ਦੇ ਵੱਲੋਂ ਦਰਜ ਕਰਵਾਈ ਗਈ ਹੈ। ਤਾਂ ਮੈਡਮ ਰੰਜਨਦੀਪ ਕੌਰ ਨੇ ਦੱਸਿਆ ਕਿ ਇਸ ਪਿੰਡ ਦੇ ਵਿੱਚ ਚੋਰੀਆਂ ਦੇ ਨਾਲ-ਨਾਲ ਨਸ਼ਿਆਂ ਦੀ ਭਰਮਾਰ ਹੈ ਤੇ ਕਈ ਵਾਰ ਨਸ਼ੇੜੀ ਇਸ school ਦੇ ਵਿੱਚ ਸਰਿੰਜਾਂ ਅਤੇ ਹੋਰ ਇਤਰਾਜ਼ਯੋਗ ਚੀਜ਼ਾਂ ਸੁੱਟ ਕੇ ਚਲੇ ਜਾਂਦੇ ਨੇ। ਤੇ ਇਸ ਤੋਂ ਪਹਿਲਾਂ ਵੀ ਪੁਲਿਸ ਨੂੰ ਕਈ ਵਾਰ ਸ਼ਿਕਾਇਤਾਂ ਦਰਜ ਕਰਵਾਈਆਂ ਗਈਆਂ ਹਨ, ਪਰ ਹਾਲੇ ਤੱਕ ਕਿਸੇ ਵੀ ਚੋਰ ਜਾਂ ਨਸ਼ੇੜੀ ਉੱਪਰ ਪੁਲਿਸ ਦੇ ਵੱਲੋਂ ਕੋਈ ਕਾਰਵਾਈ ਨਹੀਂ ਕੀਤੀ ਗਈ ਹੈ।
ਸਰ, ਮੇਰਾ ਨਾਮ ਰੰਜਨਦੀਪ ਕੌਰ ਹੈ ਔਰ ਮੈਂ ਇਸ ਲਈ school ਦੀ ਇੰਚਾਰਜ ਹਾਂ। ਔਰ ਇੱਥੇ ਇਹ ਨਹੀਂ ਹੈ ਕਿ ਹੁਣ ਹੀ ਚੋਰੀ ਹੋਈ ਆ, ਜਦੋਂ ਦੀ ਮੈਂ ਇੱਥੇ school ਵਿੱਚ ਆਈ ਆ, ਇੱਥੇ ਕੁਛ ਤੇ ਕੁਛ ਪ੍ਰੋਬਲਮ ਚੱਲਦੀ ਰਹਿੰਦੀ ਹੈ। ਜਿਵੇਂ ਕਿ ਪਹਿਲੇ ਸਟਾਰਟਿੰਗ ਵਿੱਚ ਮੈਨੂੰ ਇਹ ਪ੍ਰੋਬਲਮਸ ਆਈਆਂ ਕਿ ਪਹਿਲੇ ਜਿਵੇਂ ਟੈਪਸ ਲਾਹ ਕੇ ਲੈ ਗਏ school ਦੀਆਂ, ਗਟਰ ਲੈ ਗਏ ਉਹਦੀਆਂ, ਗਟਰ ਤੋੜ ਕੇ ਉਹਦੀਆਂ ਅੰਦਰੋਂ ਸੀਖਾਂ ਕੱਢ ਕੇ ਲੈ ਗਏ। ਮੈਂ ਸਰਪੰਚ ਨੂੰ ਵੀ ਬੁਲਾਉਂਦੀ ਰਹੀ ਹਾਂ ਇੱਥੇ, ਬਟ ਕਿਸੇ ਨੇ ਕੁਛ ਨਹੀਂ ਸੁਣਿਆ। ਫਿਰ ਉਸ ਤੋਂ ਬਾਅਦ ਇੱਥੇ ਮੈਨੂੰ ਨਸ਼ੇ ਕਰਦੇ ਲੜਕੇ ਜਿਹੜੇ ਉਹ ਆਉਂਦੇ ਰਹੇ ਨੇ ਇੱਥੇ, ਮੇਰੇ ਹਾਊਸ ਦੇ ਵਿੱਚੋਂ ਸਰਿੰਜਾਂ ਸੁੱਟ ਕੇ ਜਾਂਦੇ ਰਹੇ ਆ। ਫਸਟ ਟਾਈਮ ਉਹਨਾਂ ਨੇ ਸਿਰਿੰਜ ਤੇ ਨਾਲ ਉਹ ਸੁੱਟੀ ਸੀਗੀ ਸੂਈ, ਔਰ ਮੈਂ ਪੁਲਿਸ ਨੂੰ ਵੀ ਬੁਲਾਇਆ ਕਿ ਜੇ ਇੱਥੇ ਕਿਸੇ ਮੇਰੇ ਬੱਚੇ ਦੇ ਲੱਗ ਜੇ ਤੇ ਕਿੰਨੀਆਂ ਪ੍ਰੋਬਲਮਸ ਹੁੰਦੀਆਂ ਨੇ, ਤੇ ਫਿਰ ਉਹ ਜ਼ਿੰਮੇਵਾਰ ਤੇ ਕੋਈ ਨਹੀਂ ਨਾ ਮੇਰੇ ਬੱਚਿਆਂ ਦਾ। ਫਿਰ ਮੈਂ ਪੁਲਿਸ ਨੂੰ ਬੁਲਾਇਆ, ਪੁਲਿਸ ਨੇ ਆ ਕੇ ਮੌਕਾ ਦੇਖਿਆ ਤੇ ਚਲੇ ਗਏ ਕਿ ਚਲੋ ਕੋਈ ਨਹੀਂ ਮੈਮ, ਅਸੀਂ ਚੱਕਰ ਲਾਵਾਂਗੇ। ਫਿਰ ਥੋੜਾ ਵਿਦਨ ਇੱਕ ਹਫ਼ਤੇ ਬਾਅਦ ਫਿਰ ਮੈਨੂੰ ਫਿਰ ਦੁਬਾਰਾ ਸਿਰਿੰਜ ਮਿਲੀ ਆ ਔਰ ਉਹ ਡਰੱਗ ਦੀ ਭਰੀ ਹੋਈ ਸੀਗੀ। ਉਹ ਵੀ ਇੱਥੇ ਪਈ ਸੀ, ਉਹਦੇ ਨਾਲ ਸੂਈ ਵੀ ਲੱਗੀ ਹੋਈ ਸੀਗੀ। ਉਹ ਵੀ ਮੈਨੂੰ ਬੱਚਿਆਂ ਨੇ ਦੱਸਿਆ ਕਿ ਮੈਮ ਇੱਥੇ ਪਈ ਹੋਈ ਆ। ਮੈਂ ਫਿਰ ਪੁਲਿਸ ਨੂੰ ਬੁਲਾਇਆ, ਬਟ ਹਜੇ ਤੱਕ ਪੁਲਿਸ ਨੇ ਕੋਈ ਉਹਦੀ ਕਾਰਵਾਈ ਨਹੀਂ ਕੀਤੀ। ਉਸ ਤੋਂ ਬਾਅਦ ਛੋਟੀਆਂ ਛੋਟੀਆਂ ਚੋਰੀਆਂ ਤੇ ਇੱਥੇ ਹੁੰਦੀਆਂ ਹੀ ਰਹਿੰਦੀਆਂ ਨੇ। ਤੇ ਅੱਜ ਜਦੋਂ ਆਪਾਂ ਸਵੇਰੇ school ਆਏ ਆ, ਸਾਡਾ ਲੌਕ ਖੁੱਲਾ ਸੀਗਾ ਕਿਚਨ ਦਾ, ਔਰ ਜਦੋਂ ਆਪਾਂ ਕਿਚਨ ਦੇ ਅੰਦਰ ਐਂਟਰ ਹੋਏ ਆ ਤੇ ਉੱਥੇ ਨਾ ਚੌਲ ਦਾ ਜਿਹੜਾ ਡਰਮ ਆ, ਉਹਦਾ ਢੱਕਣ ਖੁੱਲਿਆ ਸੀ ਨੀਚਿਓਂ, ਔਰ ਚੌਲ ਵੀ ਨਹੀਂ ਹੈਗੇ ਸੀਗੇ, ਔਰ ਜਿਹੜੀ ਡਰੰਮੀ ਸੀਗੀ ਉਹਦੇ ਵਿੱਚ ਆਪਾਂ ਬੋਰੀ ਸਮੇਤ ਹੀ ਆਟਾ ਰੱਖਿਆ ਹੋਇਆ ਸੀਗਾ, ਉਹ ਵੀ ਚੱਕ ਕੇ ਲੈ ਗਏ ਵਿੱਚੋਂ, ਤੇ ਜਿਹੜਾ ਰਾਸ਼ਨ ਸੀਗਾ ਉਹ ਸਾਰਾ ਲੈ ਗਏ। ਔਰ ਨਾਲ ਦੀ ਇੱਕ ਕੁੱਕਰ ਸੀਗਾ, ਆਪਾਂ ਹਜੇ ਥੋੜੇ ਦਿਨ ਹੀ ਹੋਇਆ ਸੀ ਖਰੀਦਿਆ ਸੀ, ਨਵਾਂ ਕੁੱਕਰ ਸੀਗਾ, ਉਹ ਵੀ ਚੱਕ ਕੇ ਲੈ ਗਏ ਆ। ਗੈਸ ਸਿਲੰਡਰ ਵੀ ਸਾਡਾ ਚੱਕ ਕੇ ਲੈ ਗਏ। ਔਰ ਇੱਥੇ ਸਾਡੇ ਬਾਹਰ ਕੈਮਰੇ ਲੱਗੇ ਹੋਏ ਸੀਗੇ, ਉਹ ਵੀ ਲੈ ਗਏ ਨੇ। ਤੇ DVR 'ਚ ਥੋੜੀ ਜਿਹੀ ਸਾਡੀ ਖਰਾਬੀ ਸੀਗੀ ਤੇ ਉਹ ਵੀ ਆਪਾਂ ਲਾ ਕੇ ਰੱਖਿਆ ਹੋਇਆ ਸੀ, ਤੇ ਉਹ ਆਪਾਂ ਕਿਚਨ 'ਚ ਹੀ ਐਕਸਟਰਾ ਸਮਾਨ ਰੱਖ ਦਿੰਦੇ ਹੁੰਦੇ ਆ, ਉਹ ਵੀ ਉੱਥੋਂ ਹੀ ਚੱਕ ਕੇ ਉਹ ਵੀ ਲੈ ਗਏ ਨੇ ਨਾਲ ਹੀ। ਮਤਲਬ ਕਿ ਓਵਰਆਲ ਕਾਫੀ ਨੁਕਸਾਨ ਕਰ ਗਏ। ਅੱਜ ਸਾਡੇ middaymeal ਵੀ school ਨਹੀਂ ਬਣਿਆ, ਮੇਰੇ ਬੱਚੇ ਵਿਚਾਰੇ ਅੱਜ ਭੁੱਖੇ ਨੇ। ਤੇ ਇਸ ਲਈ ਮੈਂ ਤੇ ਇਹੀ ਕਹੂੰਗੀ, ਫਿਰ ਮੈਂ ਹੁਣ ਇੰਚਾਰਜ ਕੋਲ ਗਈ ਸੀ, ਚੌਂਕੀ ਇੰਚਾਰਜ ਕੋਲ, ਉਹ ਸਾਨੂੰ ਉੱਥੇ ਮਿਲੇ ਨਹੀਂ। ਉਹਨਾਂ ਨੇ ਸਾਡੀ ਜਿਹੜੀ ਦਰਖਾਸਤ ਸੀ ਉਹ ਰੱਖੀ ਨਹੀਂ ਆ, ਆਪਾਂ ਵਾਪਸ ਲੈ ਆਏ ਤੇ ਉਹ ਹੁਣ ਇੱਥੇ ਆਉਣ ਲੱਗੇ ਆ school, ਤੇ ਹੁਣ ਦੇਖੋ ਉਹ ਕੀ ਕਾਰਵਾਈ ਕਰਦੇ ਨੇ।
ਕੀ ਮੰਗ ਕੀ ਕਰਦੇ ਆਪਾਂ ਪ੍ਰਸ਼ਾਸਨ ਤੋਂ?
ਇਹੀ ਪ੍ਰਸ਼ਾਸਨ ਕੋਲ ਆਪਾਂ ਮੰਗ ਕਰਦੇ ਕਿ ਸਾਡੇ ਜੋ ਵੀ ਚੋਰਾਂ ਨੂੰ ਨਕੇਲ ਪਾਈ ਜਾਵੇ, ਜੋ ਰੋਜ਼-ਰੋਜ਼ ਚੋਰੀਆਂ ਹੋ ਰਹੀਆਂ ਨੇ ਉਹਨਾਂ ਨੂੰ ਥੋੜਾ ਬਹੁਤ ਤੇ ਜਿਵੇਂ ਨਸ਼ੇ, ਮੈਨੂੰ ਨਹੀਂ ਲੱਗਦਾ ਕਿ school ਦੇ ਵਿੱਚ ਨਸ਼ੇ ਕਰਨੇ ਜਿਹੜੇ ਉਹ ਸਹੀ ਆ। ਇੱਥੋਂ ਤੱਕ ਕਿ ਮੈਨੂੰ school ਵਿੱਚੋਂ ਇਤਰਾਜ਼ਯੋਗ ਚੀਜ਼ਾਂ ਵੀ ਮਿਲਦੀਆਂ ਰਹੀਆਂ ਨੇ, ਔਰ ਇਹ ਵੀ ਮੈਂ ਪੁਲਿਸ ਨੂੰ ਦੱਸਿਆ ਕਿ ਸਾਡੇ school 'ਚ ਇਤਰਾਜ਼ਯੋਗ ਚੀਜ਼ਾਂ ਵੀ ਮਿਲਦੀਆਂ ਨੇ। ਇੱਥੇ ਸਾਡੇ ਡੈਸਕ ਜੇ ਕੋਈ ਬਾਹਰ ਰਹਿ ਜੇ, ਉਹ ਕੰਧਾਂ ਦੇ ਨਾਲ ਲੱਗਿਆ ਹੁੰਦਾ ਵਾ, ਪਤਾ ਨਹੀਂ ਕੀ ਕਰਦੇ ਆ ਕੀ ਨਹੀਂ ਕਰਦੇ। ਇੱਕ ਦਿਨ ਸਾਡੇ ਇੱਥੇ school ਵਿੱਚ ਵੋਮਿਟ ਵੀ ਕਰੀਆਂ ਹੋਈਆਂ ਸੀ ਉੱਥੇ ਕੋਰੀਡੋਰ ਦੇ ਵਿੱਚ। ਮੈਂ ਸਾਰੇ ਘਰ ਘਰ ਗਈ ਆ, ਮੈਂ ਸਾਰੇ ਪੁੱਛਿਆ ਤੇ ਉਹ ਸਭ ਲੋਕੀ ਕਹਿੰਦੇ ਜੀ ਸਾਡੇ ਕੀਤਾ ਨਹੀਂ। ਹੁਣ ਦੱਸੋ ਇੱਕ ਲੇਡੀ ਇਕੱਲੀ ਕੀ ਕਰ ਸਕਦੀ ਆ? ਬਸ ਪੁੱਛ ਹੀ ਸਕਦੀ ਆ। ਔਰ ਹੁਣ ਇੱਥੇ ਦੇਖੋ, ਹੁਣ ਮੇਰੇ ਛੋਟੇ ਛੋਟੇ ਬੱਚੀਆਂ ਵੀ school ਆਉਂਦੀਆਂ ਨੇ। ਆਮ ਤੌਰ ਤੇ ਜਿਹੜੇ ਨਸ਼ੇੜੀ ਨੇ ਮੁੰਡੇ, ਉਹ ਸਾਡੇ ਇੱਥੇ ਪਿੱਛੇ ਬੈਠੇ ਰਹਿੰਦੇ ਨੇ। ਇੱਥੇ ਕਾਫੀ ਸਾਰਾ ਘਾਹ ਸੀ, ਉਹ ਵੀ ਮੈਂ ਕਹਿ ਕਹਿ ਕੇ ਕਟਵਾਇਆ ਏ ਕਿ ਮੇਰੀਆਂ ਛੋਟੀਆਂ ਛੋਟੀਆਂ ਬੱਚੀਆਂ school ਆਉਂਦੀਆਂ, ਜੇ ਉਹਨਾਂ ਨੂੰ ਕੋਈ ਚੱਕ ਲਏ, ਉਧਰ ਨੂੰ ਲੈ ਜੇ, ਤੇ ਤੁਹਾਨੂੰ ਪਤਾ ਕੋਈ ਵੀ ਘਟਨਾ ਵਾਪਰ ਸਕਦੀ ਹੈ। ਹੁਣ ਮੰਗ ਤੇ ਮੇਰੀ ਇਹੀ ਹੋਈ ਆ ਕਿ ਇਸ ਚੀਜ਼ ਨੂੰ ਇਸ ਪਿੰਡ ਚੋਂ ਰੋਕਿਆ ਜਾਏ, ਕਿਉਂਕਿ ਜਿਹੜੇ ਬੱਚੇ ਨਸ਼ਾ ਕਰਦੇ ਨੇ ਉਹੀਓ ਹੀ ਚੋਰੀ ਕਰਦੇ ਨੇ।
ਠੀਕ।
ਹਾਂਜੀ।
ਕੀ ਨਾਮ ਹੈ ਜੀ ਆਪਣਾ ਜੀ?
ਮੇਰਾ ਨਾਮ ਕਸ਼ਮੀਰ ਮਸੀਹ, PTI teacher, ਸਰਕਾਰੀ ਹਾਈ school ਮਨਸੂਰ ਕੇ।
ਹਾਂ।
ਸਰ, ਕੀ ਕਹਿਣਾ ਚਾਹੋਗੇ ਜਿੱਥੇ ਚੋਰੀ ਦੀ ਜਿਹੜੀ ਵਾਰਦਾਤ ਹੋਈ ਹੈ ਵਿੱਕੀ ਰਾਜ?
ਵੇਖੋ, ਸਵੇਰ ਜਦ ਮੈਡਮ school ਆਏ ਨੇ ਤੇ ਉਹਨਾਂ ਨੇ ਵੇਖਿਆ ਵੀ ਸਾਡੇ school ਚੋਰੀ ਹੋ ਗਈ ਆ। ਉਹਨਾਂ ਉਸੇ ਟਾਈਮ ਸਾਡੇ school ਫੋਨ ਕੀਤਾ ਵੀ ਸਰ ਜੀ, ਇੱਧਰ ਆਏ ਹੋਏ, ਸਾਡੇ ਤੇ ਚੋਰੀ ਹੋ ਗਈ ਆ। ਅਸੀਂ ਇੱਥੇ ਆਏ ਆ, ਪਰ ਇੱਥੇ ਇਹ ਵੀ ਬਹੁਤ ਸਾਰਾ ਕੰਮ ਹੈ ਕਿਉਂਕਿ school ਦੇ ਵਿੱਚ ਬੱਚੇ ਜਿਹੜੇ ਨੇ ਕੰਧਾਂ ਟੱਪ ਕੇ ਜ਼ਰੂਰ ਨਸ਼ੇ ਦਾ ਓਵਰਡੋਜ਼ ਟੀਕਿਆਂ ਦੀ ਲਾਉਂਦੇ ਨੇ, ਨਸ਼ੇ ਕਰਦੇ ਨੇ। ਮੰਨ ਲਓ ਕੱਲ ਨੂੰ ਕੋਈ ਬੱਚਾ ਇਹ ਨਸ਼ਾ ਕਰਦਾ, ਇਹਦੇ ਵਿੱਚ ਕੋਈ ਮਰ ਗਿਆ school ਦੇ ਕੈਬਨ ਦੇ ਵਿੱਚ ਹੀ, ਤੇ ਬਾਅਦ ਚੋਂ ਪੁੱਛਗਿੱਛ ਟੀਚਰ ਨੂੰ ਹੋਣੀ ਆ ਤੇ ਇਹਦਾ ਜ਼ਿੰਮੇਵਾਰ ਵੇਖੋ ਜੋ ਵੀ ਇਹ ਬੱਚੇ ਕਰ ਰਹੇ ਨੇ, ਮਾੜਾ ਕੰਮ ਕਰ ਰਹੇ ਨੇ। ਪੁਲਿਸ ਪ੍ਰਸ਼ਾਸਨ ਨੂੰ ਅਸੀਂ ਇਹੋ ਬੇਨਤੀ ਕਰਨੇ ਆ ਕਿ ਪੁਲਿਸ ਪ੍ਰਸ਼ਾਸਨ ਜਿਹੜੀ ਆ school ਦੇ ਵੱਲ ਜ਼ਰੂਰ ਧਿਆਨ ਦੇਵੇ। ਸਕੂਲਾਂ ਦੇ ਸਰਕਾਰੀ ਹਾਈ school ਮਨਸੂਰਕੇ ਆ ਆਬਾਦੀ ਤੇ ਸਰਕਾਰੀ ਪ੍ਰਾਇਮਰੀ school ਵੀ ਮਨਸੂਰਕੇ ਜਿਹੜਾ ਆਬਾਦੀ ਆ, ਇੱਥੇ ਕਮ ਸੋ ਕਮ ਪ੍ਰਸ਼ਾਸਨ ਹੋਰ ਨਹੀਂ ਤੇ ਇੱਕ ਵਾਰੀ ਸਵੇਰੇ ਕੋਈ ਸ਼ਾਮ ਨੂੰ ਜ਼ਰੂਰ ਚੱਕਰ ਲਾਵੇ, ਜਿਹੜੇ ਇਹਦੇ ਅਰਧ ਗਿਰਦ ਬੈਠੇ ਹੁੰਦੇ ਨੇ ਨਸ਼ੇੜੀ, ਉਹਨਾਂ ਨੂੰ ਨਕੇਲ ਪਾਈ ਜਾਵੇ। ਬਾਕੀ ਇਹ ਜਿਹੜਾ ਕੰਮ ਚੋਰੀ ਦਾ, ਇਹ ਨਸ਼ੇ ਕਰਨ ਵਾਲਿਆਂ ਦਾ, ਹੋਰ ਕਿਸੇ ਦਾ ਵੀ ਨਹੀਂ ਹੈ।